ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜਾ ਕਾ ਹਿਰਦਾ ਸ਼ੁੱਧ ਹੈ, ਖੋਜ ਸ਼ਬਦ ਮੇਲੇ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਘਰ ਸੇਵੰਦੇ, ਗੁਰੂ ਪਾਰ ਉਤਾਰਨਹਾਰ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਹੇ ਜੀਉ, ਤੂੰ ਜਿੰਨਾ ਮਰਜ਼ੀ ਸੋਚ, ਤੇਰੇ ਸੋਚਣ ਨਾਲ ਕੁਛ ਨਹੀਂ ਹੋਣਾ। ਵੈਸੇ ਵੀ ਤੈਨੂੰ ਅਨੰਤ ਜਨਮ ਹੋ ਗਏ ਚੱਲੇ ਨੂੰ, ਔਰ ਤੂੰ ਇਹਨਾਂ ਅਨੰਤ ਜਨਮਾਂ ਦੇ ਵਿੱਚ ਲੱਖਾਂ ਵਾਰ ਸੋਚਿਆ, ਔਰ ਇਹ ਸੋਚਣਾ ਹੀ ਤੈਨੂੰ ਜਨਮ ਮਰਨ ਦੇ ਬੰਧਨ ਵਿੱਚ ਲੈ ਆਇਆ।
ਕਿਉਂਕਿ ਹੇ ਜੀਵ, ਤੂੰ ਧਨ ਬਾਰੇ ਸੋਚਦਾ ਹੈ, ਪਰਿਵਾਰ ਬਾਰੇ ਸੋਚਦਾ ਹੈ, ਕਾਰੋਬਾਰ ਬਾਰੇ ਸੋਚਦਾ ਹੈ, ਪਰੰਤੂ ਇਹ ਨਹੀਂ ਸੋਚਦਾ ਕਿ ਤੂੰ ਆਇਆ ਕੀ ਕਰਨ ਸੀ। ਸੋਚਣ ਦਾ ਮਤਲਬ ਹੈ ਯਾਦ ਕਰਨਾ, ਔਰ ਯਾਦ ਤੂੰ ਉਸ ਪਰਮ ਪਿਤਾ ਪਰਮੇਸ਼ਵਰ ਨੂੰ ਕਰਨਾ ਸੀ। ਔਰ ਉਹਦੇ ਵਰਗੇ ਹੋਣਾ ਸੀ। ਕਿਉਂਕਿ ਬ੍ਰਹਮਾ ਨੇ ਤੈਨੂੰ ਬ੍ਰਹਮ ਸਰੂਪ ਬਣਾਇਆ, ਆਤਮ ਸਰੂਪ ਬਣਾਇਆ। ਸਾਧ ਤੇਰਾ ਸੁਭਾਅ ਸੀ, ਸਫ਼ਰ ਤੇਰਾ ਪਾਰ ਬ੍ਰਹਮ ਹੋਣ ਦਾ ਸੀ। ਹੁਣ ਤੂੰ ਆਪਣੇ ਵੱਲ ਵੇਖ ਹੇ ਜੀਵ, ਤੇਰੀ ਸੋਚ ਨੇ ਤੈਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਨਰਕ ਹੀ ਨਰਕ, ਦੁੱਖ ਹੀ ਦੁੱਖ। ਐਵੇਂ ਦੌੜ ਨਾ, ਆਪਣੇ ਵੱਲ ਵੇਖ। ਐਵੇਂ ਮਨੁੱਖਾਂ ਨੂੰ ਨਾ ਪੂਜੀ ਜਾ, ਕਿਉਂਕਿ ਹੇ ਜੀਵ, ਤੇਰੇ ਤੋਂ ਵੱਡਾ ਕੋਈ ਮਨੁੱਖ ਹੈ ਹੀ ਨਹੀਂ। ਤੂੰ ਪਹਿਲਾਂ ਹੀ ਬ੍ਰਹਮ ਸਰੂਪ ਹੈ, ਆਤਮ ਸਰੂਪ ਹੈ, ਔਰ ਸਾਧ ਤੇਰਾ ਸੁਭਾਅ ਹੈ। ਔਰ ਪਾਰ ਬ੍ਰਹਮ ਤੂੰ ਹੀ ਹੋਣਾ ਸੀ। ਤੈਨੂੰ ਕੋਈ ਮਨੁੱਖ ਪਾਰ ਬ੍ਰਹਮ ਨਹੀਂ ਕਰ ਸਕਦਾ ਹੇ ਜੀਵ। ਜੇ ਸੋਚਣਾ ਹੀ ਹੈ ਤੇ ਪਾਰ ਬ੍ਰਹਮ ਹੋਣ ਬਾਰੇ ਸੋਚ, ਤਾਂ ਜੋ ਤੈਨੂੰ ਇਹ ਜੋ ਜਨਮ ਮਰਨ ਦਾ ਕਲ ਕਲੇਸ਼ ਲੱਗਾ ਹੋਇਆ ਏ, ਇਹ ਦੂਰ ਹੋ ਜਾਵੇ। ਮਗਰ ਤੂੰ ਆਪਦੇ ਵੱਲ ਵੇਖਦਾ ਹੀ ਨਹੀਂ ਹੇ ਜੀਵ। ਦੇਖ, ਜਿਹੜੀ ਰਸਨਾ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਸੀ, ਰਾਮ ਰਾਮ ਜਪਣਾ ਸੀ, ਉਹ ਰਸਨਾ ਗਾਲੀਆਂ ਦੇਣ ਲੱਗ ਪਈ, ਮੰਦਾ ਬੋਲਣ ਲੱਗ ਪਈ।
ਜਿਹੜੀਆਂ ਅੱਖਾਂ ਨੇ ਉਸ ਪਾਰਬ੍ਰਹਮ ਦੇ ਦਰਸ਼ਨ ਕਰਨੇ ਸੀ, ਉਹ ਪਰਾਇਆ ਤਨ ਵੇਖਣ ਲੱਗ ਪਈਆਂ। ਜਿਹੜੇ ਕੰਨਾਂ ਨੇ ਉਸ ਸ਼ਬਦ ਨੂੰ ਸੁਣਨਾ ਸੀ, ਉਹ ਗੰਦੇ ਗਾਣੇ ਸੁਣਨ ਲੱਗ ਪਈਆਂ। ਔਰ ਤੇਰੀ ਆਤਮਾ ਦਾ ਸਤਰ ਥੱਲੇ ਦਾ ਥੱਲੇ ਹੀ ਡਿੱਗਦਾ ਜਾ ਰਿਹਾ ਹੈ। ਔਰ ਇਹ ਕੁਛ ਤੂੰ ਕਈ ਜਨਮਾਂ ਤੋਂ ਕਰ ਰਿਹਾ ਹੈ। ਹੇ ਜੀਵ, ਜਾਗ ਔਰ ਦੇਖ, ਆਪਣੇ ਤਰਫ, ਆਪਣੇ ਅੰਦਰ ਵੇਖ। ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ। ਬਸ ਦੇਖ ਔਰ ਹੋ ਜਾ। ਤੂੰ ਪਾਰ ਬ੍ਰਹਮ ਹੋਣ ਆਇਆ ਸੀ, ਐਵੇਂ ਇੱਧਰ ਉੱਧਰ ਦੀਆਂ ਸੋਚਾਂ ਨਾ ਸੋਚ ਔਰ ਆਪਣੇ ਆਪ ਨੂੰ ਪੂਰਾ ਕਰ, ਇਸ ਸਫ਼ਰ ਨੂੰ ਪੂਰਾ ਕਰ। ਇਸ ਸਫ਼ਰ ਨੂੰ ਪੂਰੇ ਕੀਤਿਓਂ ਬਗੈਰ, ਹੇ ਜੀਵ, ਤੇਰਾ ਖਹਿੜਾ ਨਹੀਂ ਛੁੜੀਚਣਾ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।